ਕੁੱਟਮਾਰ ਹੋਈ ਹੈ ਉਹਦੀ।
ਹਾਂਜੀ।
ਤੇ ਪਤਾ ਲੱਗਾ ਵੀ ਤੁਸੀਂ ਉਹਦੇ ਵਿੱਚ ਕੇਸ ਦੇ ਵਿੱਚ ਹੋ, ਤੇ ਕੀ ਕਾਰਵਾਈ ਹੋਈ ਹੈ, ਅਸਲ ਇਹਦੇ ਪਿੱਛੇ ਕਾਰਨ ਕੀ ਹੈ, ਸਾਰਾ ਕੁਝ ਸੰਗਤ ਨੂੰ ਦੱਸਣ ਦਾ ਯਤਨ ਕਰੋ ਜੀ।
ਹਾਂਜੀ ਭਾਈ ਸਾਹਿਬ, ਇਹ ਨਾ ਵੀਰ ਰਾਜਸਥਾਨ ਤੋਂ ਸ਼ਿਫਟ ਹੋ ਕੇ ਤੇ ਇੱਥੇ ਅੰਮ੍ਰਿਤਸਰ ਸਾਹਿਬ ਆਇਆ ਕਿਤੇ।
ਅੱਛਾ ਜੀ।
ਤੇ ਉਸ ਵੀਰ ਬਾਰੇ ਜ਼ਿਆਦਾ ਨਹੀਂ ਮੈਨੂੰ ਜਾਣਕਾਰੀ, ਕਿਉਂਕਿ ਮੈਂ ਉਹਨੂੰ ਮਤਲਬ ਸਿੱਧੇ ਤੌਰ ਤੇ ਨਹੀਂ ਜਾਣਦਾ।
ਅੱਛਾ ਜੀ।
ਤੇ ਵੈਸੇ ਚਲੋ ਜਦੋਂ ਇਹ ਘਟਨਾ ਹੁੰਦੀ ਆ ਤੇ ਉਹ ਵੀਡੀਓ ਸਾਨੂੰ ਪਤਾ ਲੱਗਦਾ ਆ ਵੀ ਆਹ ਘਟਨਾ ਹੋ ਗਈ ਆ।
ਹੂੰ।
ਤੇ ਉਹ ਵੀਡੀਓ Whatsapp ਗਰੁੱਪ ਦੇ ਵਿੱਚ ਸਾਡੇ ਨੇ, ਉਹ ਜਿਹੜੇ ਸਾਡੇ ਨਾਲ ਸਿੰਘ ਚੱਲਦੇ ਆ ਉਹਨਾਂ ਦੇ ਆਈ ਆ, ਤੇ ਸਾਨੂੰ ਪਤਾ ਲੱਗਾ ਵੀ ਇਹ ਜਿਹੜਾ ਮਸਲਾ ਆ ਇਹ ਇੱਥੇ ਫਤਿਹਗੜ੍ਹ ਚੂੜੀਆਂ ਰੋਡ ਦਾ ਆ, ਨੰਗਲੀ ਬਾਈਪਾਸ ਦੇ ਲਾਗੇ ਦਾ।
ਹੂੰ। ਅੱਛਾ ਜੀ।
ਤੇ ਚਲੋ ਜਦੋਂ ਘੋਖ ਹੁੰਦੀ ਆ ਤੇ ਅਸੀਂ ਸਾਨੂੰ ਪਤਾ ਲੱਗਦਾ ਵੀ ਉਹ ਵੀਰ ਥਾਣੇ ਗਿਆ ਹੋਇਆ ਵਾ ਸ਼ਾਮੀ ਚਾਰ ਵਜੇ ਦਾ।
ਅੱਛਾ ਜੀ।
ਤੇ ਪਰ ਉਹਦੀ ਸੁਣਾਈ ਨਹੀਂ ਹੋ ਰਹੀ।
ਅੱਛਾ ਜੀ।
ਤੇ ਜਦੋਂ ਅਸੀਂ ਕਿਸੇ ਹੋਰ ਮਸਲੇ ਤੇ ਇੱਥੇ ਸਦਰ ਥਾਣੇ ਮਜੀਠਾ ਰੋਡ ਤੇ ਸੀਗੇ।
ਅੱਛਾ ਜੀ।
ਤੇ ਉੱਥੋਂ ਫਿਰ ਅਸੀਂ ਉੱਥੇ ਗਏ ਆ ਤੇ ਸਾਰਾ ਪਤਾ ਲੱਗਾ ਆ ਵੀ ਉਹ ਵੀਰ ਜਿਹੜਾ ਰਾਜਸਥਾਨ ਤੋਂ ਆਇਆ।
ਅੱਛਾ ਜੀ।
ਤੇ ਇੱਥੇ ਉਹ ਰਹਿੰਦਾ ਆ, ਤੇ ਇੱਥੇ ਕੋਈ ਹਿੰਦੂ ਪਰਿਵਾਰ ਸੀਗਾ।
ਅੱਛਾ ਜੀ।
ਤੇ ਜਿਨ੍ਹਾਂ ਦੇ ਦੋ ਲੜਕੇ ਆ ਤੇ ਇੱਕ ਉਹਨਾਂ ਦਾ ਪਿਤਾ ਆ, ਤੇ ਉਹਨਾਂ ਨੇ ਉਸ ਵੀਰ ਦੇ ਨਾਲ ਮਾਰ ਕੁਟਾਈ ਕੀਤੀ ਆ, ਅੰਮ੍ਰਿਤਧਾਰੀ ਵੀਰ ਦੇ ਨਾਲ।
ਜਿਹੜੇ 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 ਵੀਡੀਓ ਦੇ ਵਿੱਚ ਦਿਸ ਰਹੇ ਨੇ ਉਹੀ?
ਹਾਂਜੀ, ਬਿਲਕੁਲ ਉਹੀ।
ਹੂੰ।
ਤੇ ਇਸ ਤੋਂ ਪਹਿਲੋਂ ਵੀ ਇੱਕ ਵਾਰੀ ਇਸ ਤਰ੍ਹਾਂ ਦੀ ਘਟਨਾ ਹੋ ਗਈ ਤੇ ਉਦੋਂ ਪੁਲਿਸ ਨੇ ਮਤਲਬ ਕਹਿ ਦਿੱਤਾ ਵੀ ਇਹਦਾ ਸਬੂਤ ਹੈ ਨਹੀਂ ਕੋਈ ਵੀ।
ਅੱਛਾ ਜੀ।
ਤੇ ਇਹ ਦੁਬਾਰਾ ਜਦੋਂ ਘਟਨਾ ਹੋਈ ਆ ਇਹ, ਤੇ ਉਹ ਲਾਗੇ ਜਿਹੜੇ ਕੋਈ ਗੁਰਸਿੱਖ ਵੀਰ ਸੀਗੇ ਤੇ ਚਲੋ ਉਹ ਉਹਦੇ ਨਾਲ ਤੁਰੇ ਆ ਤੇ ਥਾਣੇ ਵੱਲ ਨੂੰ ਆਉਂਦੇ ਆ, ਪਰ ਥਾਣੇ ਕਾਫੀ ਇਹਨਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ ਆ।
ਹੂੰ। ਹੂੰ।
ਤੇ ਦੂਜੀ ਧਿਰ ਨੂੰ ਸੱਦਿਆ ਜਾਂਦਾ ਵਾ, ਸੱਦ ਕੇ ਤੇ ਮੁੜ ਕੇ ਜਦੋਂ ਸਿੰਘਾਂ ਆਪਾਂ ਪਹੁੰਚਦੇ ਆ ਤੇ ਆਪਾਂ ਫਿਰ ਉਹਨਾਂ ਨੂੰ ਨਿਕਲਣ ਨਹੀਂ ਦਿੰਦੇ ਉੱਥੋਂ।
ਅੱਛਾ ਜੀ।
ਉਹ ਇੱਕ ਲੜਕਾ ਤੇ ਇੱਕ ਉਹਦੀ ਮਾਤਾ ਨੂੰ ਉੱਥੇ ਬਿਠਾ ਲੈਂਦੇ ਆ।
ਹੂੰ।
ਤੇ ਉਸ ਤੋਂ ਬਾਅਦ ਆ ਫਿਰ ਪੁਲਿਸ ਜਿਹੜੀ ਉਹ ਟਾਲਮ ਟੋਲਾ ਜਿਹਾ ਕਰਦੀ ਹੈ ਜੀ, ਤਫਤੀਸ਼ ਕਰਾਂਗੇ, ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ।
ਹੂੰ।
ਤੇ ਫਿਰ ਅਸੀਂ ਉਹਨੂੰ ਕਹਿੰਦੇ ਆ ਵੀ ਪਿਛਲੀ ਵਾਰ ਇਹ ਵੀਰ ਦੱਸਦੇ ਆ, ਤੁਸੀਂ ਕਹਿੰਦੇ ਸੀ ਸਬੂਤ ਕੋਈ ਨਹੀਂ ਹੈਗਾ ਵੀ ਕੇਸਾਂ ਦੀ ਬੇਅਦਬੀ ਦਾ, ਤੇ ਹੁਣ ਤੇ ਵੀਡੀਓ ਬਣੀ ਆ, ਤੇ ਹੁਣ ਹੁਣ ਤੁਹਾਨੂੰ ਕੀ ਚਾਹੀਦਾ?
ਹੂੰ। ਹਾਂ, ਹੁਣ ਤਾਂ ਸਬੂਤ ਸਾਹਮਣੇ ਨਾ।
ਹੁਣ ਕਹਿੰਦੇ ਜੀ ਅਸੀਂ ਉੱਥੋਂ ਤਫਤੀਸ਼ ਕਰਕੇ ਆਵਾਂਗੇ।
ਅੱਛਾ, ਵੀਡੀਓ ਤੇ ਵੀ ਯਕੀਨ ਨਹੀਂ।
ਤੇ ਹਾਂਜੀ ਹਾਂਜੀ। ਤੇ ਉਹ ਫਿਰ ਨਾ ਜੀ ਉਹ ਥਾਣੇਦਾਰ ਹੋਣੀ ਜਿਹੜੇ ਨੇ ਉੱਥੇ ਉਹ ਚੱਲ ਜਾਂਦੇ ਨੇ, ਪਤਾ ਨਹੀਂ ਕੀ ਸੁਖਵੰਤ ਲਾਲ ਕੇ ਇਸ ਤਰ੍ਹਾਂ ਦਾ ਕੁਛ ਕਰਕੇ ਨਾਂ ਸੀਗਾ, ਮੈਨੂੰ ਨਾਂ ਵਿਸਰ ਗਿਆ ਉਹਨਾਂ ਦਾ।
ਅੱਛਾ ਜੀ।
ਉਹ ਫਿਰ ਉੱਥੇ ਚੱਲ ਜਾਂਦੇ ਆ, ਮਾਮਲੇ ਨੂੰ ਠੰਡਾ ਜਿਹਾ ਪਾਉਂਦੇ ਆ, ਇੱਕ ਡੇਢ ਘੰਟਾ ਫਿਰ ਅਸੀਂ ਵੇਟ ਕਰਦੇ ਆ। ਫਿਰ ਅਸੀਂ ਇਹ ਮਨ ਬਣਾਉਂਦੇ ਆ ਵੀ ਜੇ ਕਾਰਵਾਈ ਨਹੀਂ ਕਰਦੇ ਅਸੀਂ ਰੋਡ ਦੇ ਉੱਤੇ ਬਹਿਣ ਲੱਗੇ ਆ।
ਹੂੰ। ਜੀ।
ਤੇ ਅਸੀਂ ਮਤਲਬ ਤਕਰੀਬਨ ਰੋਡ ਦੇ ਉੱਤੇ ਬਹਿ ਗਏ ਸੀਗੇ।
ਜੀ।
ਤੇ ਕੋਈ ਵੀਹ ਤੀਹ ਮੀਟਰ ਦਾ ਜਾਮ ਵੀ ਲੱਗ ਗਿਆ। ਇੰਨੇ ਚਿਰ ਨੂੰ ਫਿਰ ਉਹ ਥਾਣੇਦਾਰ ਆ ਕੇ ਕਹਿੰਦੇ ਆ ਵੀ ਫਟਾਫਟ ਨਹੀਂ ਜੇ ਤੁਸੀਂ ਆਓ, ਆਪਾਂ ਬਿਆਨ ਤੁਹਾਡਾ ਦਰਜ ਕਰਦੇ ਹਾਂ, ਬਿਆਨ ਦਰਜ ਕਰਦੇ ਹਾਂ।
ਅੱਛਾ। ਵੀਰ ਜੀ, ਮੇਰਾ ਇੱਥੇ ਇੱਕ ਸਵਾਲ ਹੈ ਤੁਹਾਨੂੰ, ਇਹ ਹੈ ਵੀ ਜਦੋਂ ਵੀਡੀਓ ਵੀ ਸਾਹਮਣੇ ਆ ਜਾਂਦੀ ਹੈ ਤੇ ਉਹ ਉਹ ਸ਼ਖਸ ਵੀ ਸਾਹਮਣੇ ਆ ਜਾਂਦਾ ਜਿਹਦੇ ਨਾਲ ਕੁੱਟਮਾਰ ਹੋਈ ਹੈ, ਸਾਰਾ ਕੁਝ ਸਾਹਮਣੇ ਹੈ, ਤੇ ਫੇਰ ਵੀ ਇਨਸਾਫ ਲੈਣ ਵਾਸਤੇ ਧਰਨਾ ਕਿਉਂ ਲਾਉਣਾ ਪੈ ਜਾਂਦਾ?
ਉਹ ਮਤਲਬ ਕਾਰਨ ਆ ਵੀ ਭਾਰਤ ਦੇ ਵਿੱਚ ਘੱਟ ਗਿਣਤੀਆਂ ਨੂੰ ਇਨਸਾਫ ਨਹੀਂ ਹੈਗਾ।
ਅੱਛਾ ਜੀ।
ਹੁਣ ਤੁਸੀਂ ਵੇਖ ਸਕਦੇ ਹੋ ਵੀ ਜੇ ਸੰਤ ਜਰਨੈਲ ਸਿੰਘ ਉਹਨਾਂ ਦੇ ਗ੍ਰਿਫਤਾਰੀ ਦੇ ਰੋਸ ਵਜੋਂ ਜਿਹੜੇ ਜਹਾਜ਼ ਅਗਵਾ ਕਰਦੇ ਉਹਨਾਂ ਨੂੰ ਗੋਲੀਆਂ ਵੱਜਦੀਆਂ ਨੇ, ਜਿਹੜੇ ਇੰਦਰਾ ਗਾਂਧੀ ਦੇ ਰੋਸ ਵਜੋਂ ਜਹਾਜ਼ ਅਗਵਾ ਕਰਦੇ ਉਹਨਾਂ ਨੂੰ ਐਮਪੀ ਦੀਆਂ ਟਿਕਟਾਂ ਮਿਲਦੀਆਂ ਨੇ।
ਹੂੰ। ਹੂੰ।
ਸਾਧਵੀ ਪ੍ਰਗਿਆ ਵਰਗੀ ਔਰਤ ਜਿਹੜੀ ਬੰਬ ਬਲਾਸਟ ਕਰਦੀ ਆ, ਉਹਨਾਂ ਨੂੰ ਐਮਪੀ ਦੀਆਂ ਟਿਕਟਾਂ ਮਿਲਦੀਆਂ ਨੇ, ਮੰਤਰਾਲੇ ਮਿਲਦੇ ਆ।
ਹੂੰ।
ਤੇ ਇੱਥੇ ਕਿਸੇ ਸਿੰਘ ਦੇ ਘਰੋਂ ਕੋਈ ਧਾਰਮਿਕ ਕਿਤਾਬਾਂ ਫੜੀਆਂ ਜਾਂਦੀਆਂ ਤੇ ਉਹਨਾਂ ਨੂੰ ਉਮਰ ਕੈਦ ਹੋ ਜਾਂਦੀ ਹੈ।
ਹੂੰ, ਉਹ ਖਾਲਿਸਤਾਨੀ ਬਣ ਜਾਂਦੇ।
ਹਾਂਜੀ, ਤੇ ਜੇ ਜੇ ਕਿਸੇ ਸਿੱਖ ਦੇ ਘਰੋਂ ਕੋਈ ਅਸਲਾ ਫੜਿਆ ਜਾਂਦਾ ਹੈ ਤੇ ਉਹ ਬਣ ਜਾਂਦਾ ਹੈ ਅੱਤਵਾਦੀ ਖਾਲਿਸਤਾਨੀ।
ਹੂੰ। ਹੂੰ।
ਤੇ ਜੇ ਦਿੱਲੀ ਮੁਸਲਮਾਨਾਂ ਦੇ ਮੋਰਚੇ ਦੇ ਵਿੱਚ ਕੋਈ ਮੁੰਡਾ ਕੱਟਾ ਲੈ ਕੇ, ਪਿਸਤੌਲ ਲੈ ਕੇ ਗੋਲੀ ਚਲਾ ਦਿੰਦਾ ਆ ਤੇ ਉਹ ਅੱਤਵਾਦੀ, ਉਹਨੂੰ ਪ੍ਰਧਾਨਗੀਆਂ ਮਿਲਦੀਆਂ ਨੇ।
ਹੂੰ।
ਸੋ ਇੱਥੇ ਘੱਟ ਗਿਣਤੀਆਂ ਵਾਸਤੇ, ਦਲਿਤਾਂ ਵਾਸਤੇ ਕੁਝ ਨਹੀਂ ਹੈਗਾ ਜੀ ਇੱਥੇ ਭਾਰਤ ਦੇ ਵਿੱਚ।
ਹੂੰ।
ਇਹ ਮੇਰਾ ਖਿਆਲ ਹੈ ਵੀ ਇਹ ਜਿਹੜਾ ਸੰਵਿਧਾਨ ਹੈ ਰੱਦ ਹੋ ਚੁੱਕਾ ਆ। ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਊਗਾ।
ਹੂੰ।
ਸਿਰਫ ਸਿੱਖਾਂ ਨੂੰ ਹੀ ਇਹ ਕੀਤਾ ਜਾਂਦਾ ਆ, ਬਾਕੀ ਸਾਰਿਆਂ ਮਾਮਲਿਆਂ ਦੇ ਵਿੱਚ ਜਿਹੜੇ ਰਾਜੀਵ ਗਾਂਧੀ ਨੂੰ ਮਾਰਨ ਵਾਲੇ ਤੇ ਜਿਹੜੇ ਸਾਡੇ ਜਿਹੜੇ ਸਿੰਘ ਆ, ਸਾਡੇ ਜਿਹੜੇ ਜਥੇਦਾਰ ਸਾਹਿਬ ਆ ਭਾਈ ਜਗਤਾਰ ਸਿੰਘ ਜੀ ਹਵਾਰਾ, ਚਲੋ ਆਪਾਂ ਮੰਨ ਲੈਂਦੇ ਆ ਵੀ ਇਹਨਾਂ ਨੇ ਮੁੱਖ ਮੰਤਰੀ ਨੂੰ ਮਾਰਿਆ, ਠੀਕ ਹੈ ਜੀ, ਮਾਰਿਆ ਇਹਨਾਂ ਨੇ, ਤੇ ਮੁੱਖ ਮੰਤਰੀ ਵੱਡਾ ਆ ਇਹ ਕਿ ਪ੍ਰਧਾਨ ਮੰਤਰੀ ਵੱਡਾ ਜਿਹੜਾ ਰਾਜੀਵ ਗਾਂਧੀ ਸੀਗਾ?
ਜੀ। ਹੂੰ। ਹੂੰ। ਹੂੰ।
ਰਾਜੀਵ ਗਾਂਧੀ ਨੂੰ ਮਾਰਨ ਵਾਲੇ ਜਿਹੜੇ ਉਹ ਸਟੇਟ ਨੇ ਛਡਾ ਲਏ ਆ, ਉਹਨਾਂ ਨੂੰ ਛੱਡ ਦਿੱਤਾ ਗਿਆ ਆ, ਜਿੱਥੋਂ ਤੱਕ ਮੇਰੀ ਨੌਲੇਜ ਆ।
ਅੱਛਾ ਜੀ।
ਤੇ ਇਹ ਜਿਹੜੇ ਆ ਮਤਲਬ ਸਾਡੇ ਜਿਹੜੇ ਸਿੱਖ ਕੌਮ ਦੇ ਨੁਮਾਇੰਦੇ ਆ, ਜਿਨ੍ਹਾਂ ਦੇ ਉੱਤੇ ਕੋਈ ਜਿਵੇਂ ਹੁਣ ਆਪਾਂ ਕਹਿ ਸਕਦੇ ਭਾਈ ਜਗਤਾਰ ਸਿੰਘ ਹਵਾਰਾ ਦੇ ਨਾਲ ਭਾਈ ਤਾਰਾ ਜੀ ਨੇ, ਭਾਈ ਭਿਉਰਾ ਜੀ ਨੇ, ਰਾਜੋਆਣਾ ਹੋਣੀ ਨੇ,
ਹੂੰ।
ਤੇ ਇਹਨਾਂ ਨੂੰ ਨਹੀਂ ਛੱਡਿਆ ਜਾਂਦਾ।
ਹੂੰ।
ਤੇ ਇਹਨਾਂ ਨੂੰ ਪੇਰੋਲ ਵੀ ਕੋਈ ਨਹੀਂ ਗੀ। ਇਹ ਮਤਲਬ ਜੇ ਭਾਈ ਭਿਉਰਾ ਜੀ ਦੇ ਮਾਤਾ ਜੀ ਚੜ੍ਹਾਈ ਕਰ ਗਏ, ਬਿਮਾਰ ਸਨ ਜਦੋਂ, ਉਹਨਾਂ ਨੇ ਬੜੀ ਵਾਰੀ ਕਿਹਾ ਵੀ ਮੈਂ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਹਾਂ, ਤੇ ਉਹਨਾਂ ਨੂੰ ਪੇਰੋਲ ਨਹੀਂ ਦਿੱਤੀ ਗਈ।
ਹੂੰ। ਹੂੰ।
ਤੇ ਸੌਦੇ ਸਾਧ ਵਾਲਾ ਜਿਹੜਾ ਬਲਾਤਕਾਰੀ ਆ, ਉਹ ਆਪਣੀ ਮਾਂ ਨੂੰ ਵੀ ਮਿਲ ਆਉਂਦਾ ਵਾ, ਬਿਮਾਰੀ ਵੇਲੇ ਬਾਹਰ ਵੀ ਦਾਖਲ ਹੋ ਜਾਂਦਾ ਆ, ਉਹ ਸਾਰਾ ਕੁਝ ਹੀ ਕਰ ਲੈਂਦਾ ਵਾ।
ਹੂੰ।
ਇੱਥੋਂ ਤੁਸੀਂ ਵੇਖ ਸਕਦੇ ਹੋ ਵੀ ਸਿੱਖਾਂ ਪ੍ਰਤੀ ਜਿਹੜਾ ਭਾਰਤ ਦੇ ਵਿੱਚ ਰਵੱਈਆ ਕੀ ਆ।
ਹੂੰ।
ਜੀ ਬਿਲਕੁਲ। ਹੁਣ ਤੁਸੀਂ ਅਹ, ਦੇਖਿਆ ਭਾਈ ਸਾਹਿਬ ਜੀ, ਅੱਜ ਤੋਂ ਕਰੀਬ ਪੰਦਰਾਂ ਕੁ ਦਿਨ ਆਪਾਂ ਪਿੱਛੇ ਚੱਲੀਏ ਤੇ ਪੰਦਰਾਂ ਕੁ ਦਿਨ ਪਿੱਛੇ ਵੀ ਇੱਕ ਦਲਜੀਤ ਸਿੰਘ ਨਾਮ ਬਜ਼ੁਰਗ ਦੇ ਉੱਪਰ ਬਹੁਤ ਵੱਡਾ ਹਮਲਾ ਹੋਇਆ, ਉਹਨੂੰ ਘਸੀਟਿਆ ਗਿਆ ਰਾਜਸਥਾਨ ਦੇ ਵਿੱਚ।
ਹਾਂਜੀ, ਰਾਜਸਥਾਨ ਦੇ। ਹਾਂਜੀ।
ਤੇ ਦੇਖੋ ਤੁਸੀਂ ਅਹ, ਕਿੱਡੀ ਕਮਾਲ ਦੀ ਗੱਲ ਵੇਖੋ ਵੀ ਉਸ ਬੰਦਿਆਂ ਨੂੰ ਰਾਤ ਪੁਲਿਸ ਕਹਿੰਦੀ ਹੈ ਵੀ ਅਸੀਂ ਚੁੱਕਿਆ, ਰਾਤ ਗ੍ਰਿਫਤਾਰ ਕੀਤਾ ਤੇ ਸਵੇਰੇ ਗਿਆਰਾਂ ਵਜੇ ਉਹ ਆਪਣੇ ਘਰ ਹੁੰਦੇ ਆ, ਤੜਕੇ ਗਿਆਰਾਂ ਵਜੇ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ।
ਹਾਂਜੀ, ਹੂੰ ਹੂੰ ਹੂੰ
ਤੇ ਕਮਾਲ ਦੀ ਗੱਲ ਹੈ ਸੋਚਣ ਵਾਲੀ ਵੀ ਇੱਕ ਸਾਹਮਣੇ ਵੀਡੀਓ ਹੈ ਜਿੱਥੇ ਇੱਕ ਸੱਤਰ ਅੱਸੀ ਸਾਲ ਦੇ ਬਜ਼ੁਰਗ ਦੇ ਉੱਪਰ ਕਿੰਨੀ ਕੁੱਟਮਾਰ ਹੁੰਦੀ ਪਈ ਹੈ, ਉਹਦੇ ਕੇਸਾਂ ਤੋਂ ਫੜ ਕੇ ਘਸੀਟਿਆ ਜਾ ਰਿਹਾ, ਪੱਗ ਉਹਦੀ ਲਾਹ ਕੇ ਚਿੱਕੜ ਵਿੱਚ ਸੁੱਟੀ ਗਈ ਹੈ, ਤੇ ਬੰਦੇ ਫਿਰ ਵੀ ਦੂਸਰੇ ਦਿਨ ਬੇਲ ਤੇ ਨੇ।
ਹੂੰ ਹੂੰ ਭਾਈ ਸਾਹਿਬ, ਇੱਥੇ ਤੇ ਵੇਖੋ ਗਾਂ ਮਰ ਜੇ ਤੇ ਹਾਹਾਕਾਰ ਆ ਜਾਂਦੀ ਆ, ਸਿੱਖ ਨਾਲ ਕੁੱਟਮਾਰ ਹੋ ਜੇ, ਕਿਸੇ ਸਿੱਖ ਦਾ ਕਤਲ ਹੋ ਜੇ ਤੇ ਤਾਂ ਵੀ ਕੋਈ ਗੱਲ ਨਹੀਂ ਗੀ।
ਹੂੰ। ਬਿਲਕੁਲ।
ਇਹ ਭਾਰਤ, ਮੈਂ ਅੱਜ ਤੋਂ ਨਾ ਜਦੋਂ ਉੱਨੀ ਦੇ ਇਲੈਕਸ਼ਨਾਂ ਤੋਂ ਪਹਿਲਾਂ ਲਿਖਿਆ ਸੀਗਾ ਕਿ ਜੇ ਇਸ ਵਾਰੀ ਮੋਦੀ ਜਾਂ ਬੀਜੇਪੀ ਜਿੱਤਦੀ ਆ ਤੇ ਭਾਰਤ ਦੇ ਵਿੱਚ ਉਹ ਕਾਲਾ ਦੌਰ ਅੱਤਵਾਦ ਦੇਸ਼ ਬਣ ਜਾਊਗਾ।
ਹੂੰ।
ਸੋ ਉਹ ਦੇਸ਼ ਜਿਹੜਾ ਇਹ ਬਣਦੇ ਕੰਢੇ ਤੇ ਪਹੁੰਚ ਗਿਆ ਵਾ, ਉਸ ਰਾਹ ਪੈ ਚੁੱਕੇ ਆ।
ਹੂੰ।
ਤੁਸੀਂ ਪੂਰੇ ਭਾਰਤ ਦੀਆਂ ਘਟਨਾਵਾਂ ਤੁਸੀਂ ਵੇਖ ਸਕਦੇ ਹੋ।
ਹੂੰ।
ਹੁਣ ਵੇਖੋ ਇੱਕ ਸਾਜ਼ਿਸ਼ ਦੇ ਤਹਿਤ ਕੀ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਉਹਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੇ ਸਾਹਮਣੇ ਖੜਾ ਕੀਤਾ ਜਾ ਰਿਹਾ।
ਜੀ।
ਉਹਦੇ ਵਿੱਚ ਪਹਿਲੀ ਘਟਨਾ ਦਾ ਜ਼ਿਕਰ ਆਉਂਦਾ ਆ ਕਿ ਬਟਾਲਾ ਕੰਧ ਸਾਹਿਬ ਗੁਰਦੁਆਰਾ ਸਾਹਿਬ ਤੋਂ ਇੱਕ ਇੰਦਰਾ ਗਾਂਧੀ ਨੂੰ ਆਪਣੀ ਮਾਂ ਦੱਸਣ ਵਾਲਾ ਤੇ ਰਾਜੀਵ ਗਾਂਧੀ ਦੇ ਬੁੱਤ ਨੂੰ ਆਪਣੀ ਦਸਤਾਰ ਦੇ ਨਾਲ ਸਾਫ਼ ਕਰਨ ਵਾਲਾ, ਉਹਨੂੰ ਸਿਰੋਪਾਉ ਦਿੱਤਾ ਜਾਂਦਾ ਆ।
ਪੱਗ ਨਾਲ ਸਾਫ਼ ਕਰਨਾ। ਹੂੰ। ਹੂੰ।
ਤੇ ਉਹ ਸਿਰੋਪਾਉ ਦੇਣ ਵਾਲਾ ਜਿਹੜਾ ਬੰਦਾ ਉਹਨੂੰ ਕਲੀਅਰ ਨਹੀਂ ਹੁੰਦਾ, ਉਹ ਸਮਝਦਾ ਮੈਂ ਸਮਝਿਆ ਵਾ ਕਿਤੇ ਕੋਈ ਚੇਅਰਮੈਨ ਆਇਆ। ਤੇ ਉਹ ਫਿਰ ਸਿੰਘ ਗੱਲ ਕਰਦੇ ਵੀ ਕੀ ਕਿਤੇ ਲਿਖਿਆ ਵਾ ਸ਼੍ਰੋਮਣੀ ਕਮੇਟੀ ਦੇ ਸੰਵਿਧਾਨ ਦੇ ਵਿੱਚ ਜੇ ਕੋਈ ਚੇਅਰਮੈਨ ਆਊਗਾ ਤੇ ਉਹਨੂੰ ਸਿਰੋਪਾਉ ਦਿੱਤਾ ਜਾਊਗਾ।
ਹਾਂ, ਨਾਲੇ ਉਹਨਾਂ ਦਾ ਕਹਿਣਾ ਸੀ ਵੀ ਪੰਜ ਸੌ ਰੁਪਈਆ ਉਹਨੇ ਮੱਥਾ ਟੇਕਿਆ ਵੀ ਸਰੋਪਾ ਪੰਜ ਸੌ ਦਾ।
ਹਾਂਜੀ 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 ਬਿਲਕੁਲ, ਮਤਲਬ ਸਰੋਪਾ ਵਿਕਣ ਲੱਗ ਪਿਆ ਨਾ ਵੀ ਜਿਹੜਾ ਹੁਣ ਚੁੱਪ ਕਰਕੇ ਜਿਹੜੇ ਹਜ਼ਾਰਾਂ ਰੁਪਈਆ ਗੋਲਕ ਦੇ ਵਿੱਚ ਦਾਨ ਕਰ ਜਾਂਦੇ ਨੇ, ਉਹਨਾਂ ਦਾ ਤੁਹਾਨੂੰ ਕਿੱਥੋਂ ਪਤਾ ਲੱਗੂਗਾ ਕਿ ਉਹਨੇ ਤੁਹਾਨੂੰ ਵਿਖਾਇਆ ਪਹਿਲਾਂ ਵੀ ਮੈਂ ਪੰਜ ਸੌ ਦੇਣ ਲੱਗਾ ਵਾਂ ਤੇ ਮੈਂ ਸਰੋਪਾ ਮੈਨੂੰ ਪਾ ਦਿਓ।
ਹੂੰ। ਹੂੰ। ਬਿਲਕੁਲ।
ਉਸ ਤੋਂ ਬਾਅਦ ਆ ਤੁਸੀਂ ਘਟਨਾ ਲਾ ਲਓ ਕਿ ਕਿਵੇਂ ਸਾਜ਼ਿਸ਼ ਤਹਿਤ ਘਟਨਾ ਹੋ ਰਹੀ ਆ ਕਿ ਇੱਥੇ ਤਖਤ ਸਾਹਿਬ ਦੇ ਉੱਤੇ ਜਿਹੜਾ ਬੰਦਾ ਸਿਗਰਟ ਪੀਂਦਾ ਡੇਰਾ ਪ੍ਰੇਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ, ਤੇ ਉਹਨੂੰ ਕਿਵੇਂ ਉਹ ਸਿਗਰਟ ਪੀ ਕੇ ਤੇ ਨਾਰਮਲੀ ਬਾਹਰ ਨਿਕਲ ਜਾਂਦਾ ਵਾ, ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਗੁੰਡਾ ਫੋਰਸ ਆ, ਟਾਸਕ ਫੋਰਸ ਆ, ਜਾਂ ਕੀਰਤਨੀਏ ਆ, ਜਾਂ ਚੋਬਦਾਰ ਆ, ਉਹ ਕੋਈ ਵੀ ਨਹੀਂ ਉਹਨਾਂ ਨੂੰ ਫੜਦਾ।
ਜੀ ਜੀ ਜੀ। ਹੂੰ। ਹੂੰ।
ਤੇ ਉੱਥੇ ਇੱਕ ਬੀਬੀ ਮੱਥਾ ਟੇਕਣ ਆਉਂਦੀ ਆ, ਜਿਹੜੀ ਦਰਸ਼ਨ ਕਰਨ ਆਉਂਦੀ ਆ, ਉਹ ਭੱਜ ਕੇ ਉਹਦੇ ਮਗਰ ਹੁੰਦੀ ਆ, ਉਹਨੂੰ ਰੋਕਦੀ ਆ।
ਹੂੰ।
ਤੇ ਸਿਵਲ ਡਰੈਸ ਦੇ ਵਿੱਚ ਜਿਹੜਾ ਮੁਲਾਜ਼ਮ ਉੱਥੇ ਪਤਾ ਨਹੀਂ ਮੱਥਾ ਟੇਕਣ ਆਇਆ ਸੀਗਾ ਜਾਂ ਡਿਊਟੀ ਤੇ ਸੀਗਾ, ਉਹ ਦੋਵੇਂ ਜਾਣੇ ਉਹਨੂੰ ਫੜਦੇ ਆ।
ਜੀ।
ਵੀ ਜਿਵੇਂ ਸ਼੍ਰੋਮਣੀ ਕਮੇਟੀ ਨੇ ਜਾਂ ਬਾਦਲਾਂ ਨੇ ਉਹਨੂੰ ਕਿਹਾ ਹੋਵੇ ਕਿ ਤੂੰ ਸਿਗਰਟ ਪੀ ਕੇ ਨਿਕਲ ਜੀਂ, ਸਾਡੇ ਬੰਦੇ ਨਹੀਂ ਤੈਨੂੰ ਰੋਕਣਗੇ, ਜਿਵੇਂ ਸਾਜ਼ਿਸ਼ ਤਹਿਤ ਕਿਹਾ ਹੋਵੇ।
ਹੂੰ।
ਉਹਦੇ ਵਿੱਚ ਵੀ ਸਾਡੀ ਜਿਹੜੀ ਕਮੇਟੀ ਆ, ਜਿਹੜੀ ਇਹ ਜਿਹੜੇ ਪਾਪੀ ਕਮੇਟੀ ਕਾਬਜ ਆ ਜਾਂ ਜਿਹੜੇ ਜਥੇਦਾਰ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ।
ਹੂੰ।
ਫਿਰ ਇਹਨਾਂ ਦਾ ਬਿਆਨ ਆਉਂਦਾ ਵਾ ਵੀ ਅਸੀਂ ਉਹਨੂੰ ਕਿਵੇਂ ਮਾਰ ਸਕਦੇ ਹਾਂ, ਅਸੀਂ ਕਾਨੂੰਨ ਹੱਥ 'ਚ ਨਹੀਂ ਲੈ ਸਕਦੇ।
ਹੂੰ।
ਤੇ ਫਿਰ ਤੁਸੀਂ ਜਿਹੜੀਆਂ ਕਿਰਪਾਨਾਂ ਵਾ ਇਹਦੀ ਮਹੱਤਤਾ ਕੀ ਹੈ ਸਾਨੂੰ ਦੱਸੋ। ਫਿਰ ਕਿਰਪਾਨਾਂ ਲਾਹ ਕੇ ਤੁਸੀਂ ਜਨੇਊ ਪਾ ਲਓ,
ਜੀ।
ਮਤਲਬ ਤੁਸੀਂ ਤੇ ਸਾਰੀ ਕੌਮ ਨੂੰ ਇੱਕ ਪਾਸੇ ਖੱਸੀ ਕਰਨ ਤੁਰੇ ਹੋਏ ਆ ਤੁਸੀਂ।
ਹੂੰ। ਨਾਲੇ ਤਖਤ ਸਾਹਿਬ ਤੇ ਦਰਸ਼ਨ ਕਰਵਾਏ ਜਾਂਦੇ ਜੀ ਉਹਨਾਂ ਸ਼ਸਤਰਾਂ ਦੇ ਜਿਹੜੇ ਸ਼ਸਤਰ ਇਹ ਗਵਾਹੀ ਭਰਦੇ ਆ ਵੀ ਜਿਹੜਾ ਵੀ ਚੜ੍ਹ ਕੇ ਆਇਆ ਤੇ ਉਹਨਾਂ ਤੇ ਇਹਨਾਂ ਸ਼ਸਤਰਾਂ ਦੇ ਨਾਲ ਅਹ ਪੂਰੇ ਤਰੀਕੇ ਦੇ ਨਾਲ ਜਿਹੜੇ ਆ ਉਹ ਵਾਰ ਹੋਏ ਆ ਤੇ ਤਾਂ ਉਹ ਠੱਲ ਪਈ ਹੈ।
ਹੂੰ ਹੂੰ ਸੋ ਇਹ ਜਿਹੜੀਆਂ ਘਟਨਾਵਾਂ ਭਾਈ ਸਾਹਿਬ ਕਿਤੇ ਨਾ ਕਿਤੇ ਹੋ ਰਹੀਆਂ।
ਹੂੰ।
ਗੁਰਦੁਆਰਾ ਬੰਗਲਾ ਸਾਹਿਬ ਜਿਹੜਾ ਵਾ ਉਹ ਸੀਲ ਕਰ ਦਿੱਤਾ ਗਿਆ ਵਾ, ਉਹ ਆਰਡਰ ਉਹਦੇ ਦੇ ਦਿੱਤੇ ਆ ਬੰਦ ਕਰਨ ਦੇ। ਫਿਰ ਜਿਹੜਾ ਆਰ ਐਸ ਐਸ ਜਿਹੜੀ ਸਿੱਖਾਂ ਦੀ ਵਿਰੋਧੀ ਆ ਪਾਰਟੀ, ਜਿਹੜੀ ਆਰ ਐਸ ਐਸ ਜਿਹੜਾ ਗਰੁੱਪ ਆ, ਉਹਦਾ ਜਿਹੜਾ ਕਹਿ ਸਕਦੇ ਰਾਜਨੀਤਿਕ ਵਿੰਗ ਆ ਜਿਹੜਾ ਬੀਜੇਪੀ ਭਾਜਪਾ, ਉਹ ਭਾਜਪਾ ਦੀ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਜਿਹੜਾ ਕਿ ਤੜੀ ਪਾਰ ਰਿਹਾ ਵਾ, ਮੁਸਲਮਾਨਾਂ ਦੇ ਖੂਨ ਦੇ ਵਿੱਚ ਤਾਰੀਆਂ ਲਾਈਆਂ ਦੋ ਹਜ਼ਾਰ ਦੋ ਦੇ ਵਿੱਚ ਜਿਹਨੇ ਗੋਧਰਾ ਕਾਂਡ ਦੇ ਵਿੱਚ, ਗੁਜਰਾਤ ਦੰਗਿਆਂ 'ਚ, ਉਸ ਬੰਦੇ ਨੂੰ ਉਸ ਤਖਤ ਸਾਹਿਬ ਤੋਂ, ਨੰਦੇੜ ਸਾਹਿਬ ਤੋਂ ਜਿਹੜਾ ਵਾ ਉਹਨੂੰ ਸਿਰੋਪਾਉ ਦਿੱਤਾ ਜਾਂਦਾ ਆ, ਫਿਰ ਉਹਨੂੰ ਬਾਣਾ ਪਵਾਇਆ ਜਾਂਦਾ ਆ।
ਜੀ। ਹੂੰ। ਜੀ। ਹੂੰ। ਜੀ।
ਇਹ ਸਾਰਾ ਹੀ ਕਿਤੇ ਨਾ ਕਿਤੇ ਨਾ ਮਤਲਬ ਸਿੱਖਾਂ ਨੂੰ ਨੀਵਾਂ ਵਿਖਾਉਣ ਵਾਸਤੇ ਘਟਨਾਵਾਂ ਹੋ ਰਹੀਆਂ ਨੇ।
ਹੂੰ।
ਤੇ ਸਿੱਖ ਤੈਸ਼ ਦੇ ਵਿੱਚ ਆ ਕੇ ਕੋਈ ਕੰਮ ਕਰਨ ਤੇ ਆਪਾਂ ਜਿਹੜਾ ਪੰਜਾਬ ਦੇ ਵਿੱਚ ਆ ਜਿਹੜਾ ਰਾਸ਼ਟਰਪਤੀ ਰਾਜ ਜਾਂ ਗਵਰਨਰ ਰਾਜ ਲਾਈਏ ਤੇ ਇਹਨਾਂ ਨੂੰ ਕੁੱਟਿਆ ਜਾਵੇ ਸਿੱਖਾਂ ਨੂੰ।
ਹੂੰ, ਪੂਰੇ ਆਸਾਰ ਨੇ ਜੀ ਇਸ ਦੇ।
ਹਾਂਜੀ ਬਿਲਕੁਲ ਬਿਲਕੁਲ ਉਹ
ਕੋਰਟ ਦੀਆਂ ਕੋਰਟ ਦੀਆਂ ਖਬਰਾਂ ਆ ਰਹੀਆਂ ਵੀ ਇੱਥੋਂ ਤੱਕ ਖਬਰਾਂ ਆ ਰਹੀਆਂ ਗਵਰਨਰ ਤੱਕ ਪਹੁੰਚ ਚੁੱਕਿਆ ਜੀ ਪੰਜਾਬ 'ਚ।
ਹਾਂਜੀ।
ਹਾਂ।
ਤੇ ਭਾਈ ਸਾਹਿਬ ਉਹ ਉਹਦੇ ਪਿੱਛੇ ਵੇਖੋ ਕੌਣ ਖਲੋਤੀ ਆ, ਸ਼੍ਰੋਮਣੀ ਕਮੇਟੀ। ਤਿੰਨਾਂ ਘਟਨਾਵਾਂ ਦੇ ਵਿੱਚ, ਚੌਵਾਂ ਘਟਨਾਵਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ, ਬਾਦਲਾਂ ਦਾ, ਕਿਉਂਕਿ ਸਾਰਾ ਕੁਝ ਤੇ ਇਹਨਾਂ ਦੇ ਅੰਡਰ ਹੀ ਆ। ਬਟਾਲਾ ਕੰਧ ਸਾਹਿਬ ਗੁਰਦੁਆਰਾ ਸਾਹਿਬ ਆ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ, ਇਹ ਸਾਰਾ ਬੰਗਲਾ ਸਾਹਿਬ ਆ, ਇਹਨਾਂ ਦੇ ਅੰਡਰ ਹੀ ਆ ਸਾਰਾ ਕੁਝ।
ਬਿਲਕੁਲ ਜੀ। ਇਹ ਐਸਜੀਪੀਸੀ ਦੇ ਅੰਦਰ ਹੈ, ਬਿਲਕੁਲ ਜੀ, ਬਿਲਕੁਲ।
ਤੇ ਹਾਂਜੀ, ਇਹ ਇਹਨਾਂ ਦੇ ਥਰੂ ਕਰਾਇਆ ਜਾ ਰਿਹਾ ਵਾ। ਕਿਤੇ ਨਾ ਕਿਤੇ ਸਿੱਖਾਂ ਨੂੰ ਸਿੱਖਾਂ ਦੇ ਸਾਹਮਣੇ ਇਹ ਬਾਦਲ ਪਰਿਵਾਰ ਖੜਾ ਕਰ ਰਿਹਾ ਵਾ।
ਬਿਲਕੁਲ।
ਤੇ ਕਿਤੇ ਵੀ ਤੁਸੀਂ ਵੇਖੋ ਵੀ ਕਿਸੇ ਦੇ ਨਾਲ ਕੋਈ ਧੱਕਾ ਹੋ ਜਾਂਦਾ, ਕਿਤੇ ਉਹਦੀ ਅਕਾਲ ਤਖਤ ਸਾਹਿਬ ਦੇ ਜਾਂ ਕਿਤੇ ਹੋਰ ਉਹਦੀ ਕੋਈ ਸੁਣਾਈ ਥੋੜਾ ਹੁੰਦੀ ਕਿਤੇ।
ਹੂੰ। ਬਿਲਕੁਲ। ਹੁਣ ਭਾਈ ਸਾਹਿਬ ਜੀ ਇਹਦੇ ਬਾਰੇ ਜਾਣਕਾਰੀ ਦੇ ਦਿਓ ਦਰਸ਼ਕਾਂ ਨੂੰ ਵੀ ਅਹ, ਜਿਹੜੇ ਵੀਰ ਦੀ ਕੱਲ ਦਸਤਾਰ ਲਾਈ ਗਈ ਹੈ, ਉਹਦੀ ਚੰਗੀ ਕੁੱਟਮਾਰ ਕੀਤੀ ਗਈ ਹੈ, ਬੜੇ ਬੁਰੇ ਤਰੀਕੇ ਨਾਲ ਕੁੱਟਿਆ ਉਹਨੂੰ, ਤੇ ਉਹਨਾਂ ਦੋਸ਼ੀਆਂ ਦੇ ਉੱਪਰ ਕੋਈ ਧਾਰਾਵਾਂ ਕਿਹੜੀਆਂ-ਕਿਹੜੀਆਂ ਲੱਗੀਆਂ ਨੇ, ਅਹ, ਕਿ ਇਹਦੇ ਵਿੱਚ ਵੀ ਕੋਈ ਲੁੱਪ ਛੁਪ ਰੱਖਿਆ ਗਿਆ?
ਹਾਂਜੀ ਦੇਖੋ, ਸਾਨੂੰ ਤੇ ਉਹਨਾਂ ਨੇ ਕਿਹਾ ਮੁਲਾਜ਼ਮਾਂ ਨੇ ਵੀ ਅਸੀਂ ਆਹ ਧਾਰਾ ਲਾ ਦਿੱਤੀਆਂ ਨੇ ਤੇ ਸਵੇਰੇ ਤੁਸੀਂ ਜਿਹੜਾ ਪਰਚੇ ਦੀ ਕਾਪੀ ਆ, ਸਵੇਰੇ ਤੁਹਾਨੂੰ ਮਤਲਬ ਇਹ ਚੌਂਕੀ ਦੇ ਵਿੱਚ ਕਦੇ ਵੀ ਪਰਚਾ ਨਹੀਂ ਹੁੰਦਾ, ਮਤਲਬ ਥਾਣੇ ਤੋਂ ਹੀ ਪਰਚਾ ਕੀਤਾ ਜਾਂਦਾ ਆ।
ਹੂੰ। ਬਿਲਕੁਲ ਜੀ, ਪਰਚਾ ਥਾਣੇ ਹੁੰਦਾ।
ਹਾਂਜੀ, ਤੇ ਉਹ ਕਹਿੰਦੇ ਵੀ ਸਵੇਰੇ ਥਾਣੇ ਤੋਂ ਤੁਹਾਨੂੰ ਕਾਪੀ ਮਿਲ ਜੇਗੀ।
ਜੀ।
ਹਾਂਜੀ, ਤੇ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਦੋ ਸੌ ਪਚਾਨਵੇਂ ਏ ਆ, ਤੇ ਸਾਡਾ ਇਹ ਕਹਿਣਾ ਸੀਗਾ ਕਿ ਤੁਸੀਂ ਇਹ ਜਿਹੜਾ ਘਰ ਆ ਕੇ ਪਏ ਆ ਤੇ ਚਾਰ ਸੌ ਬਵੰਜਾ ਵੀ ਇਹਨਾਂ ਦੇ ਉੱਤੇ ਲਾਈ ਜਾਵੇ।
ਹੂੰ। ਜੀ।
ਉਹਦੇ ਉੱਤੇ ਆਨਾਕਾਨੀ ਕਰਦੇ ਸੀਗੇ, ਕਹਿੰਦੇ ਫਿਰ ਵੀ ਅਸੀਂ ਜੀ ਐਸ ਐਚ ਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਕੋਈ ਨਹੀਂ ਕਰਦੇ ਹਾਂ। ਇਹ ਜਿਹੜੀ ਧਾਰਾ ਦੋ ਸੌ ਪਚਾਨਵੇਂ ਏ ਤੇ ਤਿੰਨ ਸੌ ਤੇਈ ਇਹ ਲੱਗ ਚੁੱਕੀਆਂ ਸੀਗੀਆਂ।
ਅੱਛਾ, ਇਹ ਦੋ ਧਾਰਾਵਾਂ ਲੱਗ ਚੁੱਕੀਆਂ ਤੇ ਜਿਹੜੀ ਤੁਸੀਂ ਮੰਗ ਕਰ ਰਹੇ ਹੋ।
ਹਾਂਜੀ, ਉਹ ਹਾਂਜੀ ਅਸੀਂ ਉਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਥਾਣੇਦਾਰ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਤੇ ਉਹ ਅਸੀਂ ਫਿਰ ਆਪਣੇ ਵਕੀਲ ਦੇ ਨਾਲ ਵੀ ਗੱਲ ਕੀਤੀ ਸੀਗੀ।
ਅੱਛਾ ਜੀ। ਜੀ।
ਉਹ ਵਕੀਲ ਨੇ ਦੱਸਿਆ ਵੀ ਜਿਵੇਂ ਦੋਵੇਂ ਘਰ ਲਾਗੋ ਲਾਗੇ ਆ ਤੇ ਉਹਦਾ ਥੋੜ੍ਹਾ ਜਿਹਾ ਲੜਾਈ ਜਿਹੜੀ ਆ ਬਾਹਰ ਹੋਈ ਆ, ਤੇ ਇਸ ਕਰਕੇ ਸ਼ਾਇਦ ਵਕੀਲ ਦੇ ਸਾਡੇ ਤੇ ਵੀ ਮਨ 'ਚ ਸੀਗਾ ਡਾਊਟ, ਉਹਨੂੰ ਵੀਡੀਓ ਭੇਜੀਆਂ ਸਾਰੀਆਂ, ਵੀਰ ਦੇ ਨਾਲ ਉਸ ਨਾਲ ਗੱਲ ਵੀ ਕਰਾਈ, ਤੇ ਦੇਖੋ ਹੁਣ ਕੀ ਬਣਦਾ ਆ।
ਜੀ।
ਤੇ ਬਾਕੀ ਇੱਕ ਲੜਕਾ ਜਿਹੜਾ ਆ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਸੀਗਾ, ਤੇ ਪਿਓ ਪੁੱਤ ਜਿਹੜੇ ਬਾਹਰ ਸੀਗੇ ਉਹਨਾਂ ਪਿਓ ਪੁੱਤਾਂ ਨੂੰ ਸਿੰਘਾਂ ਨੇ ਚੁੱਕ ਕੇ ਲਿਆਂਦਾ ਜੀ।
ਜੀ।
ਫਿਰ
ਓਕੇ।
ਪੁਲਿਸ ਜਿਹੜੀ ਚੁੱਕਦੀ ਨਹੀਂ ਸੀਗੀ ਉਹਨਾਂ ਨੂੰ, ਪੁਲਿਸ ਨੂੰ ਦੱਸਿਆ ਗਿਆ ਵੀ ਫਲਾਣੀ ਥਾਂ ਤੇ ਉਹ ਲੁਕੇ ਬੈਠੇ ਆ, ਤੇ ਸਿੰਘ ਕਹਿੰਦੇ ਵੀ ਅਸੀਂ ਤੁਹਾਨੂੰ ਨਾਲ ਖੜਦੇ ਤੇ ਚਲੋ।
ਅੱਛਾ ਜੀ।
ਤੇ ਆਪਾਂ ਫਿਰ ਮੈਂ ਉੱਥੇ ਸੀਗਾ ਤੇ ਸਿੰਘਾਂ ਨੂੰ ਬੇਨਤੀ ਕੀਤੀ ਵੀ ਉਹ ਜਿੱਥੇ ਬੈਠੇ ਨੇ ਨਾ ਉਹਨਾਂ ਨੂੰ ਘੇਰਾ ਪਾ ਲਓ, ਉਹਨਾਂ ਨੂੰ ਨਿਕਲਣ ਨਾ ਦਿਓ, ਕਿਤੇ ਉਹਨਾਂ ਤੱਕ ਖਬਰ ਨਾ ਪਹੁੰਚ ਜੇ।
ਅੱਛਾ ਜੀ।
ਤੇ ਪੁਲਿਸ ਵੀ ਉੱਥੇ ਆਉਂਦੀ ਆ, ਜਦ ਕਿ ਪੁਲਿਸ ਨੇ ਆਨਾਕਾਨੀ ਕੀਤੀ ਵੀ ਸਾਡੇ ਕੋਲ ਨਫਰੀ ਘੱਟ ਆ, ਕੋਈ ਗੱਲ ਨਹੀਂ ਜਾਂਦੇ ਆ ਜੀ, ਕਿਸ ਤਰ੍ਹਾਂ ਕਰਦੇ ਆ।
ਅੱਛਾ।
ਤੇ ਫਿਰ ਉਹਨਾਂ ਸਿੰਘਾਂ ਨਾਲ ਜਦੋਂ ਗੱਲ ਹੋਈ ਤੇ ਫਿਰ ਆਪਾਂ ਉਹਨਾਂ ਨੂੰ ਕਹਿ ਦਿੱਤਾ ਵੀ ਮੈਂ ਕਿਹਾ ਵੀ ਇਹਨਾਂ ਨੂੰ ਨਾ ਲੈ ਆਓ ਤੇ ਇਹਨਾਂ ਨੂੰ ਇਹਨਾਂ ਨੂੰ ਬਿਠਾਓ।
ਹੂੰ। ਉਹ ਤੁਸੀਂ ਗੱਡੀ 'ਚ ਬਿਠਾ ਕੇ ਲਿਆਓ ਹੈਂ।
ਉਹਨਾਂ ਨੂੰ ਬੜੇ ਮਤਲਬ ਨਾ ਆਰਾਮ ਦੇ ਨਾਲ ਹੀ ਉਹਨਾਂ ਨੂੰ ਬਿਠਾ ਕੇ ਤੇ ਲੈ ਆਉਂਦਾ ਵੀ ਮੈਂ ਕਿਹਾ ਵੀ ਮਾਰ ਕੁੱਟ ਜਿਹੜੀ ਆਪਾਂ ਖਾਲਸੇ ਦਾ ਕੰਮ ਨੀ ਗਾ ਵੀ ਇਹਨਾਂ ਨੂੰ ਘੇਰ ਕੇ ਕੁੱਟਣਾ, ਤੇ ਇਹਨਾਂ ਨੂੰ ਜੇ ਆਪਾਂ ਕਾਨੂੰਨੀ ਕਾਰਵਾਈ ਵੱਲ ਤੁਰੇ ਆ ਤੇ ਫਿਰ ਆਪਾਂ ਕਾਨੂੰਨੀ ਕਾਰਵਾਈ ਹੀ ਕਰਾਵਾਂਗੇ।
ਹੂੰ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਦੋਵਾਂ ਜਾਣਿਆਂ ਨੂੰ ਕਰ ਦਿੱਤਾ।
ਬਿਲਕੁਲ।
ਤੇ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਆਪ ਸ਼ਰਮ ਕਰਨੀ ਚਾਹੀਦੀ ਆ ਵੀ ਉਹਨਾਂ ਜਿਹੜਾ ਕੰਮ ਤੁਹਾਡਾ ਉਹ ਸਿੰਘ ਕਰਨ ਦੇ ਨੇ,
ਹੂੰ।
ਤੇ ਉਹ ਉੱਥੇ ਕਿਤੇ ਨਾ ਕਿਤੇ ਜਿਹੜੀ ਪੁਲਿਸ ਆ ਇਹਨਾਂ ਲੋਕਾਂ ਵੱਲ ਸੌਫਟ ਹੁੰਦੀ ਆ, ਤੇ ਸਿੱਖਾਂ ਦੇ ਖਿਲਾਫ ਤੇ ਸਾਡੇ ਖਿਲਾਫ ਕਦੀ ਵੀ ਕੋਈ ਉਹ ਨਹੀਂ ਕਰਦੇ ਵੀ ਖਲੋ ਜੋ ਪੈਰਵਾਈ ਕਰ ਲਈਏ, ਮੌਕਾ ਵੇਖ ਲਈਏ ਕੀ ਹੋਇਆ ਵਾ, ਛਾਣਬੀਨ ਕਰ ਲਈਏ, ਸਾਡੇ ਤੇ ਸਿੱਧਾ ਹੀ ਪਰਚੇ ਹੋ ਜਾਂਦੇ ਨੇ। ਤੇ ਉਹ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜੇ ਆਪਾਂ ਰੋਡ ਬੰਦ ਕਰਨ ਦੀ ਕੋਸ਼ਿਸ਼ ਨਾ ਕਰਦੇ ਤੇ ਸ਼ਾਇਦ ਉਹ ਲਮਕਾ ਦਿੰਦੇ ਜੀ ਸਵੇਰੇ ਆਉਂਦੇ ਆ, ਸ਼ਾਮ ਨੂੰ ਕਰਦੇ ਆ, ਇਸ ਤਰ੍ਹਾਂ ਕਰਦੇ ਆ।
ਬਿਲਕੁਲ ਜੀ ਬਿਲਕੁਲ। ਜਿਸ ਹਾਂ, ਜਿਸ ਤਰੀਕੇ ਨਾਲ ਪਹਿਲਾਂ ਗੁੰਮਰਾਹ ਹੋ ਚੁੱਕਿਆ ਸੀ ਪਰਿਵਾਰ, ਉਸ ਤਰੀਕੇ ਦੇ ਨਾਲ।
ਹਾਂਜੀ, ਉਹ ਮੈਨੂੰ ਯਾਦ ਆ ਗਿਆ ਜੀ, ਉਹ ਸਬ ਇੰਸਪੈਕਟਰ ਦਾ ਨਾਂ ਸੀਗਾ ਪੁਰਸ਼ੋਤਮ ਲਾਲ।
ਅੱਛਾ, ਪੁਰਸ਼ੋਤਮ ਲਾਲ, ਠੀਕ ਹੈ ਜੀ, ਜਿਨ੍ਹਾਂ ਕੋਲੋਂ ਸਾਰਾ ਕੁਛ
ਹਾਂਜੀ ਹਾਂਜੀ ਕਿਤੇ ਨਾ ਕਿਤੇ ਹਾਂਜੀ ਕਿਤੇ ਨਾ ਕਿਤੇ ਸਿੰਘਾਂ ਦੇ ਮਨ ਦੇ ਵਿੱਚ ਵੀ ਇਹ ਸੀਗਾ ਵੀ ਉਹ ਵੀ ਹਿੰਦੂ ਪਰਿਵਾਰ ਆ ਤੇ ਪੁਰਸ਼ੋਤਮ ਲਾਲ ਵੀ ਹਿੰਦੂ ਆ, ਤੇ ਹੋ ਸਕਦਾ ਇਹ ਪੱਖ ਪੂਰਦੇ ਹੋਣ, ਇਹ ਸਿੰਘਾਂ ਦੇ ਮਨ ਦੇ ਵਿੱਚ ਸੀਗੀ ਗੱਲ।
ਪੱਖ ਪੂਰੇ। ਹੂੰ, ਜਿਸ ਕਰਕੇ ਤੁਹਾਨੂੰ ਰੋਡ ਤੇ ਬੈਠਣਾ ਪਿਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ।
ਜੀ, ਤੁਹਾਡੇ ਅੰਮ੍ਰਿਤਸਰ ਸਾਹਿਬ ਵਿੱਚ ਜਿਹੜਾ ਕੱਲ੍ਹ ਭਾਣਾ ਵਾਪਰਿਆ, ਇੱਕ ਨੌਜਵਾਨ ਵੀਰ ਦੀ ਜਿਹੜੀ ਦਸਤਾਰ ਲਾਹੀ ਗਈ ਹੈ ਕੇਸਾਂ ਦੀ ਬੇਅਦਬੀ ਤੇ ਕਾਫੀ ਕੁੱਟਮਾਰ ਹੋਈ ਹੈ ਉਹਦੀ।
ਹਾਂਜੀ
ਤੇ ਪਤਾ ਲੱਗਾ ਵੀ ਤੁਸੀਂ ਉਹਦੇ ਵਿੱਚ ਕੇਸ ਦੇ ਵਿੱਚ ਹੋ, ਤੇ ਕੀ ਕਾਰਵਾਈ ਹੋਈ ਹੈ, ਅਸਲ ਇਹਦੇ ਪਿੱਛੇ ਕਾਰਨ ਕੀ ਹੈ, ਸਾਰਾ ਕੁਝ ਸੰਗਤ ਨੂੰ ਦੱਸਣ ਦਾ ਯਤਨ ਕਰੋ ਜੀ।
ਹਾਂਜੀ ਭਾਈ ਸਾਹਿਬ, ਇਹ ਨਾ।